ਸਿੱਖ ਧਰਮ ਦੇ ਬਾਣੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਇੱਕ ਅਲੌਕਿਕ ਨਗਰ ਕੀਰਤਨ ਸ਼੍ਰੋਮਣੀ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਜਾਇਆ ਗਿਆ। ਨਾਮ ਹੈ ਜੀ ਕਿੱਥੋਂ ਆਏ ਜੀ ਮਨੀਸ਼ ਮਹਿੰਦਰਾ ਨਾਮ ਹੈ ਦਾ ਦਿਨਾਂ ਨੂੰ ਬੁਰਦਾਸਪੁਰ ਡਿਸਟ੍ਰਿਕਟ ਵਿੱਚੋਂ ਆਇਆ ਹਾਂ ਇੱਥੋਂ ਦੀ ਕਿਰਪਾ ਆਏ ਹੈ ਕਿ ਮੈਂ ਜੀ ਚੰਦ ਦਿਨਾਂ ਦੇ ਵਿੱਚ 15 ਦਿਨਾਂ ਦੇ ਵਿੱਚ ਬਿਲਕੁਲ ਠੀਕ ਠਾਕ ਹੋ ਗਿਆ ਈਮਸ ਤੋਂ ਮੇਰਾ ਇਲਾਜ ਚੱਲ ਰਿਹਾ ਸੀ ਬੜੇ ਬੜੇ ਡਾਕਟਰ ਹਾਰ ਚੁੱਕੇ ਸਨ ਤਿੰਨ ਤਿੰਨ ਚਾਰ ਚਾਰ ਜਗ੍ਹਾ ਟਰੀਟਮੈਂਟ ਲੈ ਰਿਹਾ ਸੀ ਹੱਡੀਆਂ ਦਾ ਬਖਰਾ ਸਰੀਰ ਆਪਣੇ ਪੇਟ ਦਾ ਬਖਰਾ ਲੇਕਿਨ ਇੱਥੋਂ ਦੀ ਸੇਵਾ ਕਰਨ ਦੇ ਬਾਅਦ ਮੇਰੇ ਵਿੱਚ ਇੱਕ ਅਲੋਕਿਕ ਸ਼ਕਤੀ ਜਿਸ ਤੋਂ ਮੈਨੂੰ ਲੱਗਦਾ ਕਿ ਕੁਝ ਆਈ ਵਾਈਬ੍ਰੇਸ਼ਨਸ ਪੈਦਾ ਹੁੰਦੀਆਂ ਇਸ ਜਗ੍ਹਾ ਤੇ ਜਿਹੜਾ ਪਾੜੂ ਨਾ ਉਹਦੇ ਪਿੱਛੇ ਜਿਹੜਾ ਪਾਣੀ ਹੈ ਜਲ ਹੈ ਉਹਦੇ ਨਾਲ ਹੀ ਸਭ ਕੁਝ ਠੀਕ ਹੋ ਜਾਂਦਾ ਲੰਗਰ ਹਾਲ ਦੀ ਸੇਵਾ ਅਤੇ ਜੁੱਤੀ ਘਰ ਦੀ ਸੇਵਾ ਲੋਕੀ ਬੜੀ ਬੜੀ ਦੂਰੋਂ ਆਉਂਦੇ ਆ ਕੋਈ ਇੰਗਲੈਂਡ ਤੋਂ ਆ ਰਿਹਾ ਕੋਈ ਕਿਤੋਂ ਆ ਰਿਹਾ ਦੇਖੋ ਸਾਨੂੰ ਸਰਵਤਨ ਮੰਗਲਾ ਹੀ ਚਾਹੀਦਾ ਲੇਕਿਨ ਹਰ ਇੱਕ ਜਗ੍ਹਾ ਤੇ ਸਾਡੇ ਸਿੱਖਾਂ ਦੇ ਜਿਹੜੇ ਆ ਧਾਰਮਿਕ ਸਥਾਨ ਹੈਗੇ ਆ ਉਹਨਾਂ ਦਾ ਵਿਸਤਾਰ ਕਰਨਾ ਚਾਹੀਦਾ ਤਾਂ ਕਿ ਆਈ ਆਪਣੀ ਜਿਹੜੀ ਹੈ ਹੇ ਆਪਣੀ ਗੁਰੂ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੂੰ ਪੂਰੀ ਦੁਨੀਆ ਵਿੱਚ ਪਿਆਰ ਅਤੇ ਸੁਭਾਵਨਾਵਾਂ ਦੇ ਨਾਲ ਪ੍ਰਸਤੁਤ ਕਰਦੇ ਹੋਏ ਪੂਰੀ ਦੁਨੀਆ ਨੂੰ ਜੋੜ ਸਕੀ ਹੈ ਅਤੇ ਸਰਵਤ ਦਾ ਭਲਾ ਮੰਗ ਸਕੀ ਹੈ। ਸੱਸੀ ਅੱਜ ਕੋਈ ਕੁਐਸਚਨ ਪੁੱਛੋ। ਰੋਹਿਤ ਖੰਨਾ ਅੰਮ੍ਰਿਤਸਰ ਤੋਂ। ਅੱਛਾ ਜੀ ਗੁਰੂ ਗੁਰੂ ਗੋਬਿੰਦ ਸਾਹਿਬ ਦਾ ਕੀ ਕਹਿਣਾ ਚਾਹੋਗੇ? ਗੁਰੂ ਬੋਲੇ ਦੀ ਲੱਖ ਲੱਖ ਵਧਾਈ ਹੋਵੇ। ਆਪ ਜੀ ਨੂੰ ਸਭ ਨੂੰ। ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ? ਮੋ ਭਾਗਾ ਵਾਲਾ ਦਿਨੇ ਆ ਕਿ ਸਾਨੂੰ ਇਸ ਨਗਰ ਕੀਰਤਨ ਦੇ ਵੀ ਦਰਸ਼ਨ ਹੋ ਰਹੇ ਹਨ। ਗੁਰਨਾਨਕ ਸਾਹਿਬ ਨੇ ਜਿਹੜੀ ਸਿੱਖਿਆ ਦਿੱਤੀ ਹੈ ਨਾਮ ਜਪੋ ਵੰਡ ਛਕੋ ਕਿਰਤ ਕਰੋ ਹਾਂਜੀ ਕੀ ਤੁਹਾਨੂੰ ਲੱਗਦਾ ਕਿ ਦੁਨੀਆ ਨੂੰ ਇੱਥੇ ਚਲਣਾ ਚਾਹੀਦਾ ਬਿਲਕੁਲ ਚੱਲਣਾ ਚਾਹੀਦਾ ਜੀ ਉਸ ਤੋਂ ਉੱਪਰ ਕੋਈ ਸਿੱਖਿਆ ਹੀ ਨਹੀਂ ਗਈ ਬਾਕੀ ਸਭ ਬਾਬਾ ਦੀਪ ਸਿੰਘ ਦੀ ਮਿਹਰਬਾਨੀ ਹੈ ਗੁਰਨਾਨਕ ਦਾ ਦੀ ਮਿਹਰਬਾਨੀ ਗੁਰੂ ਆਮਦਾ ਜੀ ਦੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਸਾਹਿਬ ਜੀ ਤੁਹਾਨੂੰ ਸੇਵਾ ਬੁੱਲਾ ਦੀ ਮਿਲਦੀ ਹੈ ਕਿੱਦਾਂ ਆਪਣੇ ਆਪ ਨੂੰ ਮਹਿਸੂਸ ਕਰਦੇ ਬੜੇ ਭਾਗਾਂ ਵਾਲੇ ਮਹਿਸੂਸ ਕਰਦੇ ਐ ਵੀ ਡਿਊਟੀ ਬਾਬਾ ਦੀਪ ਸਿੰਘ ਵੱਲੋਂ ਮਿਲਦੀ ਜਿਹੜੀ ਅਸੀਂ ਕਰਨ ਆ ਗਏ ਹਾਂ ਗੁਰਮਾਰਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਬਹੁਤ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਮੈਂ ਕਿਹਨਾਂ ਆ ਮੈਂਰਾ ਨਾਮ ਬੋਪਿੰਦਰ ਪਾਲ ਹੈ ਮੈਂ ਸ਼੍ਰੀ ਗੁਰੂ ਰਾਮਦਾਸ ਟਰਲ ਸੀਨੀਅਰ ਸੈਕੰਡਰੀ ਸਕੂਲ ਚੌਂਗ ਛੱਤੀ ਕੋਈ ਦੇ ਬੱਚਿਆਂ ਦੇ ਨਾਲ ਆਈ ਹਾਂ ਕਿੰਨਾ ਵਧੀਆ ਲੱਗਦਾ ਜਦੋਂ ਨਗਰ ਕੀਰਤਨ ਦੇ ਬਹੁਤ ਅੱਛਾ ਲੱਗਦਾ ਹੈ ਸਾਖਸ਼ਾਤ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਆ ਜੀ ਕਿੰਨੀ ਅਕ ਸੰਗਤ ਸੰਗਤ ਤੇ ਦੂਰੋਂ ਦੂਰੋਂ ਆਂਦੀਆਂ ਨੇ ਪਰ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੇ ਨਾਲੋਂ ਥੋੜੀ ਜੀ ਸੰਗਤ ਘੱਟ ਹੁੰਦੀ ਹੈ ਕਿਉਂਕਿ ਇਸ ਗੁਰਪੁਰਬ ਦੇ ਵਿੱਚ ਜ਼ਿਆਦਾ ਸੰਗਤ ਪਾਕਿਸਤਾਨ ਵਾਲੇ ਪਾਸੇ ਜਾਂਦੀ ਹੈ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੈ ਇਸ ਕਰਕੇ ਪਰ ਫਿਰ ਵੀ ਬਹੁਤ ਸੰਗਤ ਹੈ ਜੀ ਬਹੁਤ ਆਨੰਦ ਆ ਰਿਹਾ ਹੈ ਬੱਚੇ ਬੜੇ ਉਤਸ਼ਾਹ ਦੇ ਨਾਲ ਆਉਂਦੇ ਆ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਣ ਦੇ ਵਾਸਤੇ ਮੈਨੂੰ ਤੁਹਾਨੂੰ ਲੱਗਦਾ ਨਹੀਂ ਜੇ ਵੰਡ ਨਾ ਹੋਈ ਹੁੰਦੀ ਤਾਂ ਅਸੀਂ ਉਸ ਤਰ੍ਹਾਂ ਹੀ ਪਾਕਿਸਤਾਨ ਜਾਂਦੇ ਜਿਸ ਤਰ੍ਹਾਂ ਤਰਨ ਤਾਰਨ ਸਾਹਿਬ ਜਾਂਦੇ ਆ ਜਾਂ ਕੋਈਦਵਾਲ ਸਾਹਿਬ ਜਾਂਦੇ ਆ ਹਾਂ ਬਿਲਕੁਲ ਇਹ ਤਾਂ ਇਸੇ ਤਰ੍ਹਾਂ ਹੀ ਹੋਣਾ ਸੀ ਜੀ ਉਨਾ ਗੁਰਦੱਮਾਂ ਦੇ ਵੀ ਅਸੀਂ ਹਰ ਰੋਜ਼ ਦਰਸ਼ਨ ਕਰ ਸਕਦੇ ਸੀ ਲੱਗਦਾ ਨਾ ਕਿ ਕਾਰਨ ਉਹ ਦਰਵਾਜ਼ੇ ਖੋਲਦੇ ਨੇ ਤੇ ਚਲੋ ਜੀ ਇਹ ਤੇ ਜੋ ਕੁਦਰਤਾਂ ਕਰਵੰਦੀਆਂ ਨੇ ਇਨਸਾਨਾਂ ਦਾ ਮੈਂ ਸਮੇਂ ਨਹੀਂ ਆਹੀ ਲਾ ਵਸੀਲਾ ਹੁੰਦਾ ਹੈ ਬਾਕੀ ਪਰਮਾਤਮਾ ਦਾ ਇਹਦੇ ਵਿੱਚ ਜ਼ਿਆਦਾ ਹੱਥ ਹੁੰਦਾ ਹੈ ਅੱਜ ਪਹੁੰਚ ਕੇ ਤੁਸੀਂ ਭਲੇ ਦੀ ਦੱਸ ਕਿਤੇ ਸਭ ਦੇ ਬਿਲਕੁਲ ਜੀ ਬਿਲਕੁਲ ਗੁਰੂ ਨਾਨਕ ਸਾਹਿਬ ਦੇ ਗੁਰਪੁਰਪੇ ਹਰ ਸਿੱਖ ਜਿਹੜਾ ਗਵੈ ਉਹ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ ਸੰਤਾ ਨੂੰ ਕੋਸ਼ਿਸ਼ ਕਰਨੀ ਚਾਹਤ। ਮਿਲ ਕੇ ਰਵੋ ਇੱਕ ਦੂਸਰੇ ਨਾਲ ਪਰਸਪਰ ਪ੍ਰੇਮ ਪਿਆਰ ਦੇ ਨਾਲ ਰਵੋ। ਅਜੇ ਨਾ ਹੋਏ ਕਿ ਅਸੀਂ ਉਹਨਾਂ ਗੱਲਾਂ ਨੂੰ ਅੱਜ ਵੀ ਯਾਦ ਕਰਦੇ ਰਹੀਏ ਜਿਨ੍ਹਾਂ ਦੇ ਨਾਲ ਅਸੀਂ ਇੱਕ ਦੂਸਰੇ ਤੋਂ ਵੱਖਰੇ ਹੋਈਏ ਫਿਰਕਾ ਪ੍ਰਸਤੀ ਹੋਵੇ। ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਬੇਗਮਪੁਰਾ ਦੇ ਸ਼ਹਿਰ ਦੀ ਸਥਾਪਨਾ ਕਰਨ ਦੀ ਤਾਂ ਕਿ ਜਿੱਥੇ ਮਲਕ ਭਾਗੋ ਨੂੰ ਤੇ ਭਾਈ ਲਾਲੋ ਨੂੰ ਵੱਖਰਾ ਵੱਖਰਾ ਕੀਤਾ ਜਾ ਸਕੇ ਅੱਜ ਲੋੜ ਹੈ ਫਿਰ ਰਾਜੇ ਜਿਹੜੇ ਨੇ ਉਹ ਨਿਆਪਰਸਤ ਹੋਣ ਨਿਆਹ ਦੇਣ ਲੋਕਾਂ ਨੂੰ ਤਾਂ ਕਿ ਇੱਕ ਫਿਰ ਗੁਰੂ ਨਾਨਕ ਸਾਹਿਬ ਦੇ ਬੇਗਮਪੁਰੇ ਸ਼ਹਿਰ ਦੀ ਸਥਾਪਨਾ ਕੀਤੀ ਜਾ ਸਕੇ ਕੱਲ ਈਮੈਲ ਕੀਤੀ ਆ ਤੇ ਮੈਂ ਆਪ ਉਹ ਡੈਪੂਟੇਸ਼ਨ ਲੈ ਕੇ ਜਾ ਕੇ ਬੋਲ ਗਾ ਦੀ ਮੰਸ਼ਾ ਕੀ ਲੱਗ ਰਹੀ ਹੈ ਕੇਂਦਰ ਸਰਕਾਰ ਦੀ ਪੰਜਾਬ ਦੇ ਕੇਂਦਰ ਦੀ ਨਹੀਂ ਇਹ ਤਾਂ ਪਾਕਿਸਤਾਨ ਸਰਕਾਰ ਵੀ ਜਿੰਦੀ ਆ ਕਿਉਂਕਿ ਉਹਨਾਂ ਕਹਿੰਦੇ ਮੈਂ ਉਦੋਂ ਗਿਆ ਵੀ ਸੀ ਪਾਕਿਸਤਾਨ ਤੇ ਉਹਦੋਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਉੱਥੇ ਕਮਿਸ਼ਨਰ ਆਏ ਸਨ ਉਹ ਕਹਿੰਦੇ ਸੀ ਉਦੋਂ ਪਰਫੋਣਾ ਸੀ ਜਾ ਕੇ ਉਹਨਾਂ ਨੂੰ ਆਪਣੇ ਤੌਰ ਤੇ ਮਿਲਣ ਜਾ ਕੇ ਬੰਦੀ ਸਿੰਘ ਨੂੰ ਲੈ ਕੇ ਕੋਈ ਇਹ ਅੱਗੇ ਕੋਈ ਰਾਜਨੀਤਿਕ ਚਾਰਜ ਦਿੱਤੀ ਗਈ ਹੈ ਜੀ ਦੇਖੋ ਅਸੀਂ ਹਾਲੇ ਰਾਜੂ ਆਣਾ ਸਾਹਿਬ ਦੀ ਜਿਹੜਾ ਪਟੀਸ਼ਨ ਹਾਈ ਕੋਰਟ ਪਾਈ ਆ ਸੁਪਰੀਮ ਕੋਰਟ ਤੇ ਪਾਈ ਆ ਕਿ ਮੈਂ ਪਿਛਲੇ ਦਿਨਾਂ ਚ ਭਾਈ ਦਵਿੰਦਰ ਸਿੰਘ ਜੀ ਭੁੱਲਰ ਜੀ ਨੂੰ ਮਿਲਿਆ ਸੀ ਉਹ ਵੀ ਮੇਰਾ ਖਿਆਲ ਆਪਣੇ ਮੂਵ ਕਰ ਰਹੇ ਆ ਹਾਈ ਕੋਰਟ ਨੂੰ ਜਾਂ ਸੁਪਰੀਮ ਕੋਰਟ ਨੂੰ ਤੇ ਵੀ ਖੈੜਾ ਸਾਹਿਬ ਰਹਿ ਗਏ ਆ ਜੀ ਸੋਚਦੇ ਆ ਉਹਨਾਂ ਦੇ ਪੱਖ ਦੇ ਵੀ ਤੋਰੇ ਹੋਣ ਲੱਗਿਓ ਇਹ ਕੱਲ ਸੰਦੀਰ ਬਾਦਲ ਪੇਸ਼ ਹੋਏ ਨੇ ਸ਼੍ਰੀ ਕਾਲਕਤਖਬ ਇਹ ਕਾਲਕਤਖਦਾਲੀਆਂ ਗੱਲਾਂ ਕਾਲਕਤਖਬ ਆ ਬਿਲਕੁਲ ਜੀ ਕਰ ਕਰ ਬਾਈ ਜੀ ਤਮੀ ਸਾਹਿਬ ਕਿਹਣਾ ਜਗਰਨਾਨ ਸਾਹਿਬ ਦਾ ਹੋਂਦਾ ਹੋ ਗਿਆ ਯਾਰ ਹੁਣ ਤਾਂ ਮੈਂ ਉਹ ਯਾਰ ਤੜਕੇ ਦਾ ਪੱਜਾ ਦੱਡਾਗੇ ਦੇ ਦੋ ਸੰਗਤ ਨੂੰ ਗੁਰਨਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਤੇ ਸਮੂੱਚੀ ਮਨੁੱਖਤਾ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰ ਦੀਆਂ ਬਹੁਤ-ਬਹੁਤ ਵਧਾਈਆਂ ਆਓ ਸਾਰੇ ਕਾਮਨਾ ਵੀ ਕਰੀਏ ਕਿ ਸਤਿਗੁਰ ਜੀ ਨੇ ਪਵਿੱਤਰ ਗੁਰਬਾਣੀ ਸਾਨੂੰ ਇੱਕ ਸੰਦੇਸ਼ ਮਾਤਰ ਨਹੀਂ ਇਹਨੂੰ ਧਾਰਨ ਕਰਨ ਦਾ ਸਾਨੂੰ ਸਤਿਗੁਰਾਂ ਨੇ ਹੁਕਮ ਕੀਤਾ ਸੀ ਆਓ ਸਾਰੇ ਗੁਰਬਾਣੀ ਨੂੰ ਪੜ੍ਹੀਏ ਵੀ ਵਿਚਾਰੀਏ ਤੇ ਇਸ ਪਵਿੱਤਰ ਸਿਧਾਂਤ ਤੇ ਚੱਲਣ ਦਾ ਯਤਨ ਕਰੀਏ ਬਾਣੀ ਤੇ ਬਾਣੇ ਨਾਲ ਜੁੜੀਏ ਤੇ ਦਸਾਂ ਨੌ ਦੀ ਗ੍ਰਿਤ ਕਰੀਏ ਬਹੁਤ-ਬਹੁਤ ਧੰਨਵਾਦ ਧੰਨਵਾਦ खालसा वाहगुरु जी की फतेह उच्च संसार भर में वस्ते हुई संतानी देवता महाराज जी के का बड़ियाँ और सतगुरु नानक देव जी महाराज जी के पातशाह जगत दलिया प्राड़न वास्ते रुपाई ग्ञानता रखने वास्तव समाप्त सत्यादान प्राप्त करके आए सन और रुपाई सच का उपदेश संदेश कोशिश करके सतगुरू ने सत्या